ਆਹ ਨਾ ਇੱਕ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਤਾਂ ਤੁਸੀਂ ਹਿੱਲ ਜਾਓਗੇ ਯਾਰ। ਕਲਯੁਗ ਦੀ ਕਿੰਨਾ ਕਲਯੁਗ ਜਵਾਨ ਹੋ ਗਿਆ, ਘੋਰ ਕਲਯੁਗ। ਆਹ ਨਾ ਰਾਤ ਦੇ ਦੋ ਵੱਜ ਕੇ ਛੱਤੀ ਮਿੰਟ, ਢਾਈ ਵੱਜ ਕੇ ਲਗਭਗ ਉੱਤੇ ਹੋ ਗਿਆ ਟਾਈਮ। ਉਨੱਤੀ ਜਨਵਰੀ ਦੀ ਇਹ ਘਟਨਾ ਹੈਗੀ। ਇੱਕ ਔਰਤ ਸੁੰਨਸਾਨ ਗਲੀ ਵੇਖ ਕੇ ਆਪਣੀ ਨਿੱਕੀ ਜਿਹੀ ਬੱਚੀ ਨੂੰ ਇੱਥੇ ਛੱਡ ਕੇ ਭੱਜ ਗਈ। ਨਾਲ ਉਹਦੇ ਇੱਕ ਵੱਡੀ ਬੱਚੀ ਹੈ, ਇੱਕ ਛੋਟੀ ਹੈ। ਰਾਤ ਦਾ ਟਾਈਮ ਹੈ, ਉਨੱਤੀ ਜਨਵਰੀ ਦੀ ਇਹ ਘਟਨਾ ਹੈ। ਬਾਰੇ ਦੁਬਾਰੇ ਦਿਖਾ ਦਿੰਦਾ ਮੈਂ। ਇਹ ਔਰਤ ਹੈ, ਉਹਨੇ ਸ਼ਾਇਦ ਬੈਗ ਦੇ ਵਿੱਚ ਸ਼ਾਇਦ ਉਹਦੇ ਕੱਪੜੇ ਹੋਣਗੇ। ਉਹਨੂੰ ਇਹ ਨਹੀਂ ਪਤਾ ਸੀ ਵੀ ਇੱਧਰ ਸੀਸੀਟੀਵੀ ਕੈਮਰਾ ਲੱਗਿਆ ਹੋਇਆ। ਤੇ ਉਹ ਬੱਚੀ ਰੁੜ ਕੇ ਜਾਂਦੀ ਹੈ, ਉਹਦੇ ਮਗਰ ਪਿੱਛਾ ਵੀ ਕਰਦੀ ਹੈ। ਦਿਲ ਕੱਢ ਲੈਣ ਵਾਲੀ ਇਹ ਘਟਨਾ ਹੈਗੀ। ਕਲਯੁਗ ਦੀ ਇਹ ਕਿੱਡੀ ਵੱਡੀ ਵੱਡੀ ਨਿਸ਼ਾਨੀ ਆ ਵੀ ਕਲਯੁਗ ਜਵਾਨ ਹੋ ਗਿਆ। ਸੋ ਬੇਨਤੀ ਇਹ ਹੈ ਵੀ ਜਿਹਨੇ ਧੀ ਦੇਤੀ ਨਾ, ਉਹਨੇ ਤੁਹਾਨੂੰ ਧੀ ਨੂੰ ਸਾਂਭਣ ਦਾ ਹਿੰਮਤ ਵੀ ਦੇਣੀ ਹੈ ਤੇ ਉਹਦਾ ਪਾਲਣ ਪੋਸ਼ਣ ਕਰਨ ਲਈ ਪੈਸਿਆਂ ਦਾ ਪ੍ਰਬੰਧ ਵੀ ਉਹਨੇ ਕਰਦੇ ਰਹਿਣਾ। ਠੀਕ, ਪਾਪ ਕਰਨ ਵਾਲੇ ਫਿਰ ਭੁਗਤਦੇ ਵੀ ਆ, ਭੁਗਤਣਾ ਪੈਂਦਾ ਭਾਈ। ਇੱਥੇ ਐਸੀ ਕੋਈ ਚੀਜ਼ ਨਹੀਂ ਜਿਹੜੀ ਭੁਗਤੇ ਬਿਨਾਂ ਹੋ ਜੂਗੀ, ਵੀ ਨਿਕਲ ਜੂਗਾ ਤੁਹਾਡਾ, ਵੀ ਤੁਸੀਂ ਕੋਈ ਗੁਨਾਹ ਕਰਤਾ ਤੇ ਭੁਗਤਣਾ ਤੁਹਾਨੂੰ ਪੈਣਾ ਨਹੀਂ। ਇਹ ਐਡੇ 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 ਗੁਨਾਹ ਤਾਂ ਭੁਗਤਣੇ ਪੈਂਦੇ ਹੀ ਆ ਭਾਈ, ਕਿਤੇ ਨਹੀਂ ਬੰਦਾ ਬਚ ਕੇ ਜਾ ਸਕਦਾ। ਇੱਕ ਆਹ ਵੀਡੀਓ ਹੈ ਯਾਰ, ਆਹ ਨਾ ਪੈਸੇ ਸਿੱਟ ਰਹੇ ਆ ਉਹਦੇ ਤੋਂ, ਗੱਡੀ ਤੋਂ, ਤੇ ਇਹਨਾਂ ਨੂੰ ਕੋਈ ਚੱਕ ਹੀ ਨਹੀਂ ਰਿਹਾ, ਰੁਲ ਰਿਹਾ। ਤੇ ਇੱਕ ਸਾਡਾ ਟਾਈਮ ਹੁੰਦਾ ਸੀ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਨਾਲੀਆਂ ਚੋਂ ਵੀ ਪੈਸੇ ਕੱਢ ਲੈਂਦੇ ਸੀ ਹੱਥ ਮਾਰ ਕੇ, ਲੜ ਪੈਂਦੇ ਸੀ ਐਨ ਇੱਕ ਦੂਜੇ ਦੇ ਜੂੜੇ ਖੁੱਲ੍ਹ ਜਾਂਦੇ ਹਰ ਜੇ ਸਿੱਕਿਆਂ ਨੂੰ ਇਕੱਠੇ ਕਰਦੇ। ਹੁਣ ਉਹ ਜਵਾਕ ਖੜ੍ਹਾ ਇੱਕ ਤੇ ਧਿਆਨ ਹੀ ਨਹੀਂ ਕਿਸੇ ਦਾ। ਉਦੋਂ ਤਾਂ ਪੰਜੀਆਂ, ਇੱਕ ਰੁਪਈਏ ਘੱਟ ਰੁਪਈਏ ਵੀ ਹੁੰਦੇ ਸੀ, ਪੰਜੀਆਂ ਦਸੀਆਂ ਹੁੰਦੀਆਂ ਸੀ, ਦਸੀਆਂ ਵੀ ਹੁੰਦੀਆਂ ਸੀ, ਪੰਜੀਆਂ ਵੀ ਹੁੰਦੀਆਂ ਸੀ, ਤੇ ਉਹਨਾਂ ਪਿੱਛੋਂ ਲੜਾਈ ਹੁੰਦੀ ਆ। ਹੁਣ ਰੁਲੀ ਜਾਂਦੇ ਆ ਖਾਲੀ 'ਚ ਪਏ, ਕੋਈ ਧਿਆਨ ਹੀ ਨਹੀਂ ਦਿੰਦਾ। ਚਲੋ ਸਮੇਂ ਸਮੇਂ ਦੀ ਖੇਡ ਹੁੰਦੀ ਆ।